ਹਾਂ ਹਾਂ ਆਪਾਂ ਤੇ ਬਹੁਤ ਨਿਰਪੱਖ ਆ ਕੋਈ ਪੱਖਪਾਤ ਨਹੀਂ ਕਰਦੇ ਆਪਣੇ ਝੀਤਿਆਂ ਨੂੰ ਨਕਲਾਂ ਤੇ ਸਾਨੂੰ ਅਕਲਾਂ।
ਉਹ ਤੈਨੂੰ ਪਤਾ ਵਾ ਤੇਰੇ ਤੇ ਮਾਨਹਾਨੀ ਦਾ ਕੇਸ ਹੋ ਸਕਦਾ ਵਾ।
ਉਹ ਮਾਸਟਰ ਜੀ, ਗੱਲ ਤੇ ਉਹਦੀ ਵੀ ਠੀਕ ਆ। ਅਸੀਂ ਸਾਰੇ ਪੰਜਾਬ ਦੀ ਵਾਗਡੋਰ ਤੁਹਾਡੇ ਮੋਢਿਆਂ ਤੇ ਰੱਖੀ ਆ ਤੇ ਤੁਸੀਂ ਕੰਨਾਂ ਘੇਸਲ ਮਾਰੀ ਆ। ਉਹ ਜੇ ਉਹ ਹਾਰਿਆ ਫੇਰ ਤੇ ਹੋ ਗਈ ਪੰਜਾਬ ਦੀ ਤਰੱਕੀ, ਆਉਣ ਵਾਲਾ ਸਮਾਂ ਤੇ ਇਦੋਂ ਵੀ ਭਿਆਨਕ ਹੋਊਗਾ।
ਉਹ ਕਿਤੇ ਨਹੀਂ ਭਿਆਨਕ ਹੁੰਦਾ ਬਜ਼ੁਰਗਾ, ਓਏ ਆਉਣ ਵਾਲਾ ਟਾਈਮ ਸਾਰਾ ਪੜਿਆ ਲਿਖਿਆ ਦਾ ਹੋਣਾ ਵਾ। ਉਹ 2020 ਤੱਕ ਤੇ ਇਹ ਚੀਜ਼ਾਂ ਸਾਰੀਆਂ ਖਤਮ ਹੋ ਜਾਣੀਆਂ ਵਾ।
ਉਹ ਜਨਾਬ, ਪਤਾ ਤੇ ਇੱਥੇ ਘੜੀ ਦਾ ਨਹੀਂ ਆ। ਆਹ 2020 ਕਿਸੇ ਨੇ ਵੇਖੀ ਆ?
ਉਹ ਕੋਈ ਗੱਲ ਨਹੀਂ, ਹੁਣੇ ਵਿਖਾ ਦਿੰਨੇ ਆ। ਪੰਜਾਬ ਪੁਲਿਸ ਕਿਹੜੇ ਕੰਮ ਨੂੰ ਆ, ਉਧਰ ਵੇਖੋ।
ਤੇਜਾ, 2020 ਚ ਆ ਗਏ?
ਹਾਂ
2020 ਚ ਨਹੀਂ ਉਹ ਬਜ਼ੁਰਗਾ, 2025 ਚ ਆ ਗਏ ਆ। ਤੁਹਾਨੂੰ ਤੇ ਮੈਂ 5 ਸਾਲ ਹੋਰ ਅੱਗੇ ਲੈ ਆ।
ਉਹ 2025 ਤੇ ਆ ਗਏ ਆ, ਪਰ ਹੁਣ ਪਹਿਲਾਂ ਵਾਲੇ ਕੰਮ ਨਹੀਂ ਰਹੇ, ਹੁਣ ਕਾਨੂੰਨ ਸਖਤ ਆ। ਨਕਲ ਮਰਾਉਣ ਵਾਲੇ ਤੇ ਸਿੱਧਾ ਪਰਚਾ ਵਾ।
ਤੇ ਕੋਈ ਗੱਲ ਨਹੀਂ, ਸਾਡਾ ਕਿਹੜਾ ਕੱਲਿਆਂ ਦਾ ਹੋਣਾ, ਤੂੰ ਵੀ ਨਾਲ ਹੀ ਆ।
ਉਹ ਸਾਡੇ ਤੇ ਕਾਹਦਾ ਪਰਚਾ? ਉਹ ਅਸੀਂ ਨਹੀਂ ਮਰਾਉਂਦੇ ਨਕਲ, ਉਹ ਅਸੀਂ ਤੇ ਜਵਾਕਾਂ ਨੂੰ ਪੜ੍ਹਾਈ ਦਾ ਇੰਨਾ ਤੁੰਨ ਕੇ ਆ ਕਿ ਜਿਹੜਾ ਸਵਾਲ ਨਹੀਂ ਵੀ ਪੁੱਛੀਦਾ ਉਹਦਾ ਵੀ ਜਵਾਬ ਦਿੰਦੇ ਆ ਅਗਲੇ।
ਉਹ ਗੱਲ ਤੇ ਬਜ਼ੁਰਗਾ ਦੀ ਠੀਕ ਆ, ਕਾਨੂੰਨ ਬੜਾ ਸਖਤ ਹੋਇਆ, ਪਰਚਾ ਤੁਹਾਡੇ ਤੇ ਬਣਦਾ।
ਉਹ ਫੇਰ ਠੀਕ ਦੇ ਕੀ ਜੇ ਕੱਟੋ ਪਰਚਾ, ਮੇਰਾ ਪੀਰੀਅਡ ਦਾ ਟਾਈਮ ਹੋ ਗਿਆ, ਮੈਂ ਆਉਣਾ।
ਜਨਾਬ, ਵੈਸੇ ਆ ਵਸਾ ਕੇ ਮਾਰਨ ਵਾਲੀ ਗੱਲ ਕੀਤੀ ਜੇ।
ਪਾਪਾ, ਇਹ ਪੰਜੀ ਚ ਲਿਆਏ ਕਿ ਤੰਗੀ ਚ ਲਿਆਏ ਆ?
ਚੱਲ ਕੋਈ ਨਹੀਂ, ਜਾਣਾ ਹੀ ਪੈਣਾ ਉਹ।
ਕੋਈ ਨਹੀਂ ਪਾਪਾ, ਤੂੰ ਫਿਕਰ ਨਾ ਕਰ, ਆਪਾਂ ਇਕੱਲੇ ਨਹੀਂ ਜਾਂਦੇ। ਵੀਰ ਜੀ।
ਹਾਂਜੀ।
ਪਛਾਣਿਆ?
ਉਹ ਕੌਣ ਜੇ ਤੁਸੀਂ?
ਆਪਾਂ ਉਹੀ ਪਰਚੀਆਂ।
ਉਹ ਪ੍ਰਿੰਸੀਪਲ ਐ ਮੈਂ ਸਕੂਲ ਦਾ, ਪਰਚੀਆਂ ਪਰਚੀਆਂ ਕਰੀ ਜਾਂਦੇ, ਐਵੇਂ ਪਰਚਾ ਨਾ ਕਟਾ ਲਿਓ। ਜਨਾਬ, ਲੈ ਜਾਓ ਜਿੱਥੇ ਲੈ ਕੇ ਚੱਲੇ ਜੇ।
ਲੈ ਬਜ਼ੁਰਗਾ, ਤੁਹਾਡੀ ਨਹੀਂ ਗੱਲ ਕਰਨੀ ਹੁਣ, ਆ ਜਾਓ।
ਪਾਪਾ, ਰੱਤਾ ਤੁਰਿਆ ਆਉਂਦਾ ਈ।
ਆਹਾ, ਇਹ ਕਿੱਧਰ ਆਉਂਦਾ? ਉਹ ਜਨਾਬ, ਇਹਨੂੰ ਵੀ ਫੜੋ, ਇਹ ਵੀ ਸਾਡੇ ਨਾਲ ਹੀ ਪਰਚੀਆਂ ਪਾਉਂਦਾ ਸੀ।
ਉਹ ਕਿਹੜੀਆਂ ਪਰਚੀਆਂ ਪਰਚੀਆਂ ਪਾਉਣ ਵਾਲੇ ਦੀ ਤੇ ਅਸੀਂ ਮਕਾਨੇ ਨਹੀਂ ਜਾਂਦੇ।
ਫਿਰ ਇੱਥੇ ਕੀ ਕਰਨ ਆਇਆ ਵਾ?
ਉਹ ਇੱਥੇ ਕੀ ਲੈਣ ਆਉਣਾ? ਮੇਰਾ ਗੋਰਾ ਇੱਥੇ ਮਾਸਟਰ ਲੱਗਾ ਆ, ਮੈਂ ਉਹਨੂੰ ਹੀ ਮਿਲਣ ਆਇਆ।
ਵਾਹ, ਗੋਰਾ ਵੀ ਮਾਸਟਰ ਲੱਗ ਗਿਆ ਵਾ।
ਤੇ ਹੋਰ ਕੀ ਆ ਜਨਾਬ, ਲੈ ਜਾਓ ਇਹਨਾਂ ਨੂੰ ਜਿੱਥੇ ਲੈ ਕੇ ਚੱਲੇ, ਦੇਰੀ ਨਾ ਕਰੋ।
ਪਾਪਾ, ਇੱਥੇ ਸਭ ਦੀ ਕਿਸਮਤ ਬਦਲ ਗਈ ਆ, ਆਪਣੀ ਕਦੋਂ ਬਦਲਣੀ ਆ?
ਉਹ ਕੋਈ ਗੱਲ ਨਹੀਂ ਆ। ਜਨਾਬ, ਮੈਨੂੰ ਇਹ ਤੇ ਦੱਸੋ, ਚੰਡੀਗੜ੍ਹ ਮਿਲ ਗਿਆ ਭਲਾ ਪੰਜਾਬ ਨੂੰ?
ਉਹ ਬਜ਼ੁਰਗਾ, ਤੈਨੂੰ ਮੈਂ ਚੰਡੀਗੜ੍ਹ ਦਾ ਕੀ ਦੱਸਾਂ, ਉਹ ਲੋਕ ਹੋਈ ਜਾਂਦੇ ਬਾਹਰ ਪੱਕੇ ਤੇ ਚੰਡੀਗੜ੍ਹ ਦੇ ਨਾਂ ਨਾਲ ਹੀ ਧੱਕੇ। ਇਹ ਪਤਾ ਨਹੀਂ ਪੰਜਾਬ ਨੂੰ ਕਦੋਂ ਤੱਕ ਖਾਣੇ ਪੈਣੇ ਆ।
ਤੇ ਫਿਰ ਕੀ ਫਾਇਦਾ ਹੈ ਜ਼ਮਾਨਾ ਬਦਲੇ ਦਾ ਜੇ ਚੰਡੀਗੜ੍ਹ ਹੀ ਨਹੀਂ ਪੰਜਾਬ ਨੂੰ ਮਿਲਿਆ ਤੇ?
ਉਹ ਚਲੋ ਥਾਣੇ, ਤੁਹਾਨੂੰ ਉੱਥੇ ਜਾ ਕੇ ਦੇਣਾ ਚੰਡੀਗੜ੍ਹ।
ਓਏ ਜਨਾਬ, ਥਾਣੇ ਕੀ ਕਰਨਾ ਵਾ, ਇੱਥੇ ਲੈ ਦੇ ਕੇ ਨਹੀਂ ਗੱਲ ਬਣਦੀ।
ਉਹ ਬਜ਼ੁਰਗਾ, ਲੈਣ ਦੇਣ ਨੂੰ ਤੁਹਾਡੇ ਕੋਲ ਹੈਗਾ ਕੀ ਆ? ਮੈਂ ਇੱਕ ਕੰਮ ਕਰ ਸਕਦਾ ਵਾਂ, ਉਹ ਆ ਪਰਚਾ ਇੱਕ ਜਣਾ ਆਪਣੇ ਸਿਰ ਪਵਾ ਲਓ ਤੇ ਇੱਕ ਨੂੰ ਮੈਂ ਛੱਡ ਦਿੰਦਾ।
ਓ ਲੈ ਫੇ ਤੇਜਾ, ਹੋ ਜਾ ਤਕੜਾ ਓਏ, ਪੰਡ ਤੈਨੂੰ ਆਪਣੇ ਸਿਰ ਤੇ ਚੁੱਕਣੀ ਪੈਣੀ ਆ।
ਓ ਜਾ ਭਰਾਵਾ, ਮੇਰਾ ਸਿਰ ਲੋਹੇ ਦਾ ਵਾ, ਮੇਰੇ ਸਿਰ ਤੇ ਪੱਠਿਆਂ ਦੀਆਂ ਪੰਡਾਂ ਠੀਕ ਆ ਆ ਜ਼ਿੰਮੇਵਾਰੀ ਤੂੰ ਆਪ ਹੀ ਚੁੱਕ ਸਿਆਣੇ ਹੱਥੀ।
ਉਹ ਮੈਂ ਕਿਦਾਂ ਚੁੱਕ ਲਾਂ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ।
ਉਦੋਂ ਤੇ ਬੜੀ ਸਿੱਖਿਆ ਦੇਣ ਡਿਆ, ਬਣਿਆ ਕ੍ਰਾਂਤੀਕਾਰੀ, ਹੁਣ ਭੁਗਤ। ਕੋਈ ਗੱਲ ਨਹੀਂ ਆ, ਕ੍ਰਾਂਤੀਕਾਰਾਂ ਨੂੰ ਜੇਲਾਂ ਹੀ ਹੁੰਦੀਆਂ ਹੁੰਦੀਆਂ। ਭਾਜੀ, ਲੈ ਜਾ ਲੈ ਜਾ ਇਹਨੂੰ, ਇਹ ਘਰੇ ਵਿਹਲਾ ਹੀ ਹੁੰਦਾ ਵਾ।
ਉਹ ਤੇਜਾ ਉਹ ਪੁੱਤ ਤੇਜ।
ਓਏ ਆ ਜਾਗਾ ਤੇਜ਼ ਤੇਜ਼ ਕਰੀ ਜਾਂਦਾ ਸਗੋਂ ਤੇਜ਼ ਹੋ ਗਿਆ ਈ।